ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਮਜ਼ੇ ਹੋ ਗਏ ਜਿੱਥੇ ਤੁਸੀਂ ਰਹਿ ਰਹੇ ਹੋ। ਦੇਖ ਲਓ ਤੁਸੀਂ ਬਾਹਰ ਦੀਆਂ ਰੌਣਕਾਂ। ਇਹ ਰੌਣਕਾਂ ਵੇਖਣ ਨੂੰ ਲੋਕਾਂ ਦੇ ਪੈਸੇ ਖਰਾਬ ਹੁੰਦੇ ਨੇ। ਅੱਜ ਕੱਲ੍ਹ ਹਰ ਬੰਦਾ ਇੰਡੀਆ 'ਚ ਇਹੋ ਚਾਹੁੰਦਾ ਵੀ ਮੈਂ ਨਾ ਬਾਹਰ ਜਾਣਾ। ਪਹਿਲਾਂ ਲੋਕਾਂ ਦਾ ਜਿਹਦਾ ਘਰ ਵਧੀਆ ਹੁੰਦਾ ਸੀ ਨਾ, ਉਹਦੀ ਟੌਹਰ ਹੁੰਦੀ ਸੀ ਵੀ ਇਹਦਾ ਘਰ ਪਿੰਡ 'ਚ ਬੜਾ ਵਧੀਆ। ਜਿਹਨੇ ਆਈਫੋਨ ਰੱਖਿਆ ਹੁੰਦਾ ਸੀ, ਉਹਦੀ ਟੌਹਰ ਹੁੰਦੀ ਸੀ ਵੀ ਇਹਨੇ ਆਈਫੋਨ ਲਿਆ, ਬੜਾ ਸੌਖਾ ਨਾ ਕਰੋ। ਜਿਹਨੇ ਕਾਰ ਰੱਖੀ, ਉਹਦੀ ਵੀ ਟੌਹਰ ਹੁੰਦੀ ਸੀ। ਟਾਈਮ ਟਾਈਮ ਦੀ ਗੱਲ ਹੈ। ਅੱਜ ਕੱਲ੍ਹ ਉਹ ਟਾਈਮ ਸਾਰਾ ਗਿਆ ਬਦਲ। ਨਾ ਕੋਈ ਘਰ ਦੀ ਟੌਹਰ ਹੈਗੀ ਇੰਡੀਆ ਵਿੱਚ ਅਤੇ ਨਾ ਕੋਈ ਤੁਹਾਡਾ ਆਈਫੋਨ ਵੇਖਣ ਡਿਆ ਅਤੇ ਨਾ ਕੋਈ ਕਾਰ ਵੇਖਦਾ ਪਿਆ। ਹੁਣ ਟੌਹਰ ਉਹਦੀ ਹੈ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਜਿਹਦਾ ਬੱਚਾ ਬਾਹਰ ਗਿਆ। ਖਾਸ ਕਰਕੇ ਯੂਰਪ ਵਿੱਚ, ਅਮਰੀਕਾ ਵਿੱਚ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ। ਜੇ ਤੁਸੀਂ ਕਹਿ ਦੋ ਨਾ ਬੱਚਾ ਦੁਬਈ ਗਿਆ, ਉਹ ਭਾਵੇਂ ਉੱਥੇ ਬਿਜ਼ਨਸ ਹੀ ਕਰਦਾ ਹੋਵੇ, ਮੋਟੇ ਪੈਸੇ ਕਮਾਉਂਦਾ ਹੋਵੇ, ਚੰਗੀ ਪ੍ਰੋਪਰਟੀ ਲਈ ਹੋਵੇ, ਲੇਕਿਨ ਲੋਕਾਂ ਦੇ ਦਿਮਾਗ 'ਚ ਇਹੋ ਬੈਠਾ ਵੀ ਜਿਹੜਾ ਦੁਬਈ ਗਿਆ ਇਹਨੇ ਕੀ ਕਮਾਉਣਾ, ਉੱਥੇ ਜਾ ਕੇ ਲੇਬਰ ਹੀ ਕਰਦਾ ਹੋਣਾ। ਸਾਡੇ ਲੋਕ ਪੁੱਠੀ ਹਮੇਸ਼ਾ ਚੀਜ਼ ਸੋਚਦੇ, ਇਹ ਨਹੀਂ ਸੋਚਦੇ ਵੀ ਦੁਬਈ ਬੜੀ ਡਿਵੈਲਪ ਕੰਟਰੀ ਹੈਗੀ ਹੈ, ਉੱਥੇ ਬੜੇ ਬੜੇ ਅਮੀਰ ਆਦਮੀਆਂ ਨੇ ਬਿਜ਼ਨਸ ਖੋਲ੍ਹੇ ਵੇ, ਬੜੀਆਂ ਬੜੀਆਂ ਵੱਡੀਆਂ ਫਰਮਾਂ ਬਣੀਆਂ ਉੱਥੇ, ਬੜੀ ਕਮਾਈ ਕਰ ਰਹੇ ਵੇ, ਰੀਅਲ ਸਟੇਟ ਦਾ ਕੰਮ ਬਹੁਤ ਹੈਗਾ। ਲੇਕਿਨ ਜਦੋਂ ਦਿਮਾਗ 'ਚ ਕਿਤੇ ਗੱਲ ਬੈਠ ਜਾਏ, ਨਹੀਂ ਜੀ ਇਹ ਮੁਲਕ ਹੀ ਗਰੀਬ ਹੈਗਾ। ਜਿਵੇਂ ਪਹਿਲਾਂ ਪੁਰਤਗਾਲ ਨੂੰ ਗਰੀਬ ਕਹਿੰਦੇ ਸੀ, ਉਹ ਕਹਿੰਦੇ ਨਹੀਂ ਨਹੀਂ ਪੁਰਤਗਾਲ ਨਹੀਂ ਜਾਣਾ, ਪੁਰਤਗਾਲ ਤਾਂ ਕੋਈ ਫਾਇਦਾ ਨਹੀਂ ਹੈਗਾ, ਇਟਲੀ ਕੋਈ ਫਾਇਦਾ ਨਹੀਂ ਹੈਗਾ। ਲੋਕਾਂ ਨੇ ਪੁਰਤਗਾਲ 5-6 ਸਾਲ ਲਾ ਕੇ ਪਾਸਪੋਰਟ ਲੈ ਕੇ ਅਤੇ ਐਸ਼ਾਂ ਕਰਨ ਡੇ ਵੇ। ਕੋਈ ਅਮਰੀਕਾ ਫੁੱਟਿਆ ਹੈ ਅਤੇ ਕੋਈ ਕੈਨੇਡਾ ਗਿਆ ਅਤੇ ਕੋਈ ਯੂਰਪ 'ਚ ਆ ਗਿਆ। ਹੁਣ ਜਦੋਂ ਦਾ ਬੰਦ ਹੋ ਗਿਆ ਨਾ ਪੁਰਤਗਾਲ, ਹੁਣ ਯਾਦ ਕਰਦੇ ਵੀ ਨਹੀਂ ਨਹੀਂ ਗਲਤੀ ਕੀਤੀ, ਕਿਤੇ ਸੈੱਟ ਹੋ ਜਾਂਦੇ ਵਧੀਆ ਹੋ ਜਾਣਾ ਸੀ। ਹਾਲੇ ਵੀ ਜਿਹੜੇ ਲੋਕ ਹੈ ਨਾ, ਉਹ ਸਹੀ ਸੋਚ ਰੱਖਦੇ ਜਿਹੜੇ, ਉਹਨਾਂ ਨੂੰ ਪਤਾ ਹੁੰਦਾ ਵੀ ਚਲੋ ਇਟਲੀ ਜਾਂ Spain ਜੇ ਪੇਪਰ ਬਣ ਜਾਂਦੇ ਬਹੁਤ ਵਧੀਆ ਹੈਗਾ। ਦੋਸਤੋ, ਕੁਝ ਕਹਿੰਦੇ ਨਾ ਪਾਉਣ ਲੱਗਿਆ ਕੁਝ ਖੋਹਣਾ ਪੈਂਦਾ। ਹੁਣ ਤੁਸੀਂ ਸੋਚਦੇ ਵੀ ਪੈਸੇ ਵੀ ਨਾ ਲਾਈਏ, ਟਾਈਮ ਵੀ ਨਾ ਖਰਾਬ ਕਰੀਏ ਅਤੇ ਫਰੀ ਫੰਡ 'ਚ ਕੰਮ ਚੱਲ ਜੇ, ਉਹ ਚੱਕਰ ਨਹੀਂ ਚੱਲਦਾ। ਜੇ ਲੋਕ ਅਮਰੀਕਾ ਵੀ ਜਾ ਰਹੇ ਸੀ ਨਾ, ਅਤੇ ਤੁਸੀਂ ਸਟੋਰੀਆਂ ਰੋਜ਼ ਪੜ੍ਹਦੇ ਪਏ ਹੋ, ਰੋਜ਼ ਦੇਖਦੇ ਪਏ ਹੋ, 40-40 ਲੱਖ ਤੋਂ ਲੈ ਕੇ ਅਤੇ 60-60 ਲੱਖ ਰੁਪਇਆ ਲਾ ਕੇ ਅਤੇ ਅਮਰੀਕਾ ਜਾ ਰਹੇ, ਉਹ ਵੀ ਚੋਰੀ ਐਂਟਰ ਹੋਣਾ, ਕੋਈ ਕਾਗਜ਼ ਪੱਤਰ ਹੱਥ 'ਚ ਨਹੀਂ ਹੈਗਾ। ਪਤਾ ਨਹੀਂ ਰਸਤੇ 'ਚ ਕੋਈ ਨਹੀਂ ਕੀ ਭਾਣਾ ਵਰਤ ਜਾਣਾ। ਜੇ ਤੁਸੀਂ ਉੱਥੇ ਚਲੇ ਵੀ ਗਏ ਤਾਂ ਪਤਾ ਨਹੀਂ ਉਹਨਾਂ ਕਿੰਨਾ ਚਿਰ ਅੰਦਰ ਰੱਖਣਾ। ਜੇ ਫੜੇ ਗਏ ਤਾਂ ਡਿਪੋਰਟ ਹੋਣ ਦੇ ਚਾਂਸ ਸੀ। ਹੁਣ ਤਾਂ ਖੈਰ ਉਹਨਾਂ ਕਰ ਦਿੱਤੇ ਵੇ। ਇੰਨਾ ਨਾ ਥੋੜ੍ਹਾ ਲੋਕ ਰਿਸਕ ਲੈ ਕੇ ਜਾ ਰਹੇ ਸੀ। ਅਗਰ ਤੁਸੀਂ 50 ਲੱਖ ਜਾਂ 60 ਲੱਖ ਅਮਰੀਕਾ 'ਚ ਲਾਉਣਾ ਨਾ, ਤਾਂ 15-20 ਲੱਖ ਰੁਪਏ ਲਾ ਕੇ ਕਿਤੇ ਯੂਰਪ ਦੇ ਕਿਸੇ ਸ਼ਹਿਰ 'ਚ ਕੰਮ ਖੋਲ੍ਹਿਆ ਨਾ ਦੇਸ਼ 'ਚ, ਜਿਵੇਂ ਪੁਰਤਗਾਲ ਹੈ, ਇਟਲੀ ਹੈ, Spain ਹੈ, ਅਤੇ ਤੁਸੀਂ ਬੜਾ ਤਕੜਾ ਬਿਜ਼ਨਸ ਕਰਕੇ ਰੋਟੀ ਪਾਣੀ ਬਹੁਤ ਵਧੀਆ ਖਾ ਸਕਦੇ ਹੋ। ਲੇਕਿਨ ਉਹ ਡਿਪੈਂਡ ਕਰਦਾ, ਇਹ ਗੱਲ ਆ ਜਾਂਦੀ ਟੀਕੇ ਦੀ। ਹੁਣ ਜਿਹਨਾਂ ਦਿਮਾਗ 'ਚ ਟੀਕਾ ਲੱਗਾ ਵੀ ਜਾਣਾ ਅਮਰੀਕਾ ਹੀ ਹੈ, ਕੋਈ ਗੱਲ ਨਹੀਂ ਭਾਵੇਂ ਡਿਪੋਰਟ ਹੋ ਜਾਣ, ਜਾਣਾ ਅਮਰੀਕਾ ਹੀ ਹੈ। ਕਈਆਂ ਦਿਮਾਗ 'ਚ ਗੱਲ ਬੈਠੀ ਵੀ ਕੈਨੇਡਾ ਵਰਗਾ ਮੁਲਕ ਕੋਈ ਨਹੀਂ, ਕੈਨੇਡਾ ਹੀ ਜਾਣਾ ਹੈ। ਉਹਨਾਂ ਨੂੰ ਜਦੋਂ ਮਰਜ਼ੀ ਪੁੱਛੋ, ਕਹਿਣਗੇ ਜੀ ਕੈਨੇਡਾ ਹੀ ਜਾਣਾ ਹੈ।
ਤੀਜੀ ਗੱਲ ਆ ਗਈ ਇੰਗਲੈਂਡ ਦੀ। ਇੰਗਲੈਂਡ ਤੇ ਲੋਕੀ ਸਮਝਦੇ ਆ ਪਤਾ ਨਹੀਂ ਕੀ ਇੱਥੇ ਹੈਗਾ, ਜਿਹਨੂੰ ਪੁੱਛੋ ਇੰਗਲੈਂਡ ਜਾਣਾ। ਇੰਗਲੈਂਡ ਤੇ ਉਹਨਾਂ ਦੇ ਦਿਮਾਗ 'ਚ ਨਾ ਛਾਇਆ ਵੀ ਜਿਵੇਂ ਸਵਰਗ ਹੀ ਹੈਗਾ। ਦੋਸਤੋ, ਚਲੋ ਠੀਕ ਹੈ, ਕਮਾਈ ਅੱਛੀ ਹੁੰਦੀ ਹੈ, ਲੇਕਿਨ ਜਿਹੜੇ ਲੋਕ ਆਉਂਦੇ ਨਾ ਕੈਨੇਡਾ ਤੋਂ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ, ਸਕੈਂਡੀਨੇਵੀ ਕੰਟਰੀਆਂ, ਜਿਵੇਂ ਸਵੀਡਨ ਹੋ ਗਿਆ, ਨਾਰਵੇ ਹੋ ਗਿਆ, ਫਿਨਲੈਂਡ ਹੋ ਗਿਆ, ਡੈਨਮਾਰਕ ਹੋ ਗਿਆ, ਉਹਨਾਂ ਨੂੰ ਇਹ ਬਹੁਤ ਚੰਗਾ ਨਹੀਂ ਲੱਗਦਾ ਇੰਗਲੈਂਡ। ਉਹਦਾ ਕਾਰਨ ਹੈਗਾ, ਘਰ ਜਦੋਂ ਵੇਖਦੇ ਨਿੱਕੇ ਨਿੱਕੇ ਘਰ, ਅੱਧੇ ਪਚੱਧੇ ਬੰਦੇ ਤਾਂ ਵੈਸੇ ਵਾਪਸ ਚਲੇ ਜਾਂਦੇ ਵੇ। ਜਿਹਨੇ ਵੱਡੇ ਘਰਾਂ 'ਚ ਰਹਿਣਾ ਗਿੱਝੇ ਹੋਣ, ਉਹਨਾਂ ਦੇ ਇੱਥੇ ਨਿੱਕੇ ਨਿੱਕੇ ਝੌਂਪੜੀਆਂ ਵਰਗੇ ਘਰ ਮਿਲ ਜਾਣ, ਉਹ ਤਾਂ ਦੁਖੀ ਹੋਣੇ ਹੀ ਹੋਣੇ ਵੇ। ਮਜਬੂਰੀ ਹੈਗੀ ਹੈ। ਇਸ ਕਰਕੇ ਬੜੇ ਲੋਕ ਭੱਜ ਜਾਂਦੇ ਜਿੱਥੇ। ਇਸ ਕਰਕੇ ਸਾਰੇ ਕੋਈ ਇੰਗਲੈਂਡ ਨਜ਼ਾਰੇ ਨਹੀਂ ਜੇ ਗਏ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲੇ ਦਾ।